ਲਓ ਵੀ ਮਿੱਤਰੋ, welcome back to ਆਪਣਾ YouTube channel Ekam vlogs. ਸੋ ਅੱਜ ਫਿਰ ਮਿਲਦੇ ਹਾਂ ਮਿੱਤਰੋ। ਇੱਧਰ ਕਹਿੰਦੇ ਰੈਮਨੂਰ, ਓ ਹੈਲੋ, ਜਾਣਾ ਨਹੀਂ ਸਕੂਲ ਅੱਜ? ਹੈਲੋ, ਗੱਲ ਤਾਂ ਸੁਣ ਲਾ। ਉਹ ਗੱਲ ਤਾਂ ਸੁਣ ਲਾ, ਕੀ ਹੋ ਗਿਆ? ਹੁਣੀ ਉੱਠੀ ਆ ਬਈ, ਅਜੇ ਮੋਸ਼ਨ ਨਹੀਂ ਬਣਿਆ ਹਜੇ। ਇੱਧਰ ਦੇਖੋ ਰੈਮਨੂਰ, ਕਿਉਂ, ਕੀ ਹੋ ਗਿਆ ਹੁਣ? ਚੱਲ ਸਕੂਲ ਚ ਆਪਾਂ, ਮੇਰੀ ਗੱਲ ਸੁਣ, ਉਹ ਡਰੈਸ ਪਾ, ਡਰੈਸ ਪਾ, ਚੱਲ ਚੱਲੀਏ। ਡਰੈਸ ਪਾ ਲਾ ਬੁੱਗੇ। ਇਹ ਵੀਰੇ ਅੱਜ ਮੰਨ ਲਾ ਜਾਂਦੀ ਨਹੀਂ ਸਕੂਲ ਹੁਣ। ਇਹ ਸਵੇਰੇ ਸਵੇਰੇ ਉੱਠੀ ਆ ਇਹ ਤੇ ਉਠਾਉਣੇ ਆ ਇਹਨੂੰ, ਫਿਰ ਆਪਾਂ ਕਰਦੇ ਆ ਤਿਆਰੀ ਸਕੂਲ ਦੀ ਇਹਦੀ। ਕਹਿੰਦੇ ਸਿਰਾ ਹੋਇਆ ਪਿਆ ਮੇਰੇ ਮਿੱਤਰੋ। ਹਾਂਜੀ, ਚੱਲ ਚੱਲੀਏ ਸਕੂਲ ਅੱਜ। ਉਹ ਮੰਨ ਲਾ ਗੱਲ, ਜਾਂਦੀ ਨੀ ਸਕੂਲ, ਨਹੀਂ ਜਾਂਦੀ ਇਹ। ਬਸ ਚੱਲ। ਇੱਧਰ ਸਾਡੀ ਮਾਤਾ। ਹਾਂਜੀ, ਕਿਵੇਂ ਹੋ? ਠੀਕ ਹੋ? ਕਾਇਮ ਹੋ? ਉੱਠ ਖੜੇ, ਪੀ ਲਿਆ ਚਾਹ ਪਾਣੀ? ਲੋ ਵੀ ਮਿੱਤਰੋ, ਇੱਧਰ ਕਹਿੰਦੇ ਮਾਤਾ ਨੇ ਚਾਹ ਪੀ ਲਈ, ਆਪਣੀ ਚਾਹ ਕਹਿੰਦੇ ਆ ਗਈ ਹੈ। ਸੋ ਲੋ ਪੀਓ ਚਾਹ। ਸੋ ਇੱਧਰ ਕਹਿੰਦੇ ਆ ਗਈ ਬਰਫੀ। ਲਓ ਜੀ, ਇਹ ਕਹਿੰਦੇ ਸਿਰਾ ਹੀ ਸਿਰਾ ਹੋਇਆ ਪਿਆ, ਸਿਰਾ ਹੀ ਸਿਰਾ ਹੋਇਆ ਪਿਆ। ਕਹਿੰਦੇ ਇੱਧਰ ਆ ਗਿਆ ਭੁਜੀਆ ਮੇਰੇ ਮਿੱਤਰੋ, ਇੱਧਰ ਕਹਿੰਦੇ ਬਰਫੀ। ਸੋ ਚਾਹ ਨਾਲ ਖਾਣ ਦਾ ਕਹਿੰਦੇ ਨਜ਼ਾਰਾ ਹੀ ਵੱਖਰਾ ਹੈ। ਤੇ ਇੱਧਰ ਕਹਿੰਦੇ ਕੌਣ ਆ ਗਿਆ, ਕਹਿੰਦੇ ਕੌਣ ਆ ਗਿਆ, ਕਹਿੰਦੇ ਸੀਕੇ ਦੀਆਂ ਟੀ-ਸ਼ਰਟਾਂ। ਕਹਿੰਦੇ ਮੂੰਹ ਧੋਤਾ ਨਹੀਂ, ਤੜਕੇ ਮੋਬਾਈਲ ਚੱਕ ਲਿਆ। ਰੈਮਨੂਰ ਕਹਿੰਦੇ ਨਹਾ ਲਿਆ ਵੀਰੇ। ਹਾਂਜੀ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਲਓ ਜੀ, ਰੈਮਨੂਰ ਨਹਾ ਲਿਆ। ਹਾਂਜੀ, ਕਿਵੇਂ ਆ? ਰੈਮਨੂਰ ਨਹਾ ਲਿਆ ਤੇ ਆਪਾਂ ਪਾਉਣੇ ਆ ਡਰੈਸ ਇਹਦੇ, ਤਿਆਰ ਕਰਦੇ ਆ। ਆਏ ਹਾਏ ਹਾਏ ਹਾਏ, ਕਹਿੰਦੇ ਇੱਧਰ ਮੇਰੇ ਮਿੱਤਰੋ ਗਾਣਾ ਆ ਰਿਹਾ ਕੁੜੀ ਦਾ। ਚੱਲੀਏ ਫਿਰ ਸਕੂਲ? ਓਕੇ ਹੈ। ਹਾਏ ਕਰਦੇ ਫਿਰ ਸਾਰਿਆਂ ਨੂੰ, ਹਾਏ ਕਰਦੇ ਜਾਣਾ। ਮੂੰਹ ਦੇਖੀ, ਮੂੰਹ ਦੇਖੀ। ਹਾਂ ਵੀ ਰੈਡੀ ਹੈ, ਚੱਲੀਏ ਫਿਰ। ਮਨ ਜਿਹਾ ਤਾਂ ਲੱਗਦਾ ਨਹੀਂ ਕਹਿੰਦੇ ਮੇਰੇ ਮਿੱਤਰੋ। ਇੱਧਰ ਕਹਿੰਦੇ ਸਕੂਲ ਜਾਂਦਾ ਹੈ, ਦਿਲ ਨਹੀਂ ਕਰਦਾ ਖੜਾ ਜੀ। ਛੁੱਟੀ ਮਾਰਨੀ ਹੈ, ਮਾਰਨੀ ਹੈ, ਮਾਰਨੀ ਹੈ ਨਾ? ਚੱਲ ਰਹਿਣ ਦੇ, ਨਾ ਜਾ, ਆ ਜਾ, ਰਹਿਣ ਦੇ ਫਿਰ, ਆ ਜਾ, ਕੈਂਸਲ ਕਰ ਦੇ ਸਕੂਲ ਅੱਜ। ਚੱਲ ਬੈਗ ਲਿਆ, ਬੈਗ ਕਿੱਥੇ ਆ? ਉਹ ਫੜ ਲੈ, ਪੂਛ ਫੜ ਲੈ ਉਹਦੀ। ਚੱਲ ਬੈਗ 'ਚ, ਬੈਗ ਲੈ ਕੇ ਆ। ਚੱਲ ਆ ਜਾ ਹੁਣ। ਸੋ ਲਓ ਮਿੱਤਰੋ, ਆਪਾਂ ਰੈਮ ਨੂੰ ਲੈ ਕੇ ਚੱਲਦੇ ਹਾਂ ਸਕੂਲ ਅੱਜ। 2 ਦਿਨ ਹੋ ਗਏ ਇਹਨੂੰ ਸਕੂਲ ਨਹੀਂ ਗਈ ਨੂੰ। ਚੱਲ ਆ ਚੱਲੀਏ, ਬੈਠ। ਪਿੱਛੇ ਆ ਜਾ, ਪਿੱਛੇ ਬਹਿ ਜਾ। ਪਿੱਛੇ, ਪਿੱਛੇ ਬੈਠ, ਪਿੱਛੇ ਬਹਿ ਜਾ। ਬਹਿ ਜਾ, ਬਹਿ ਜਾ। ਲਓ ਜੀ, ਰੈਮਨੂਰ ਚੱਲਿਆ ਸਕੂਲ। ਬੈਗ ਪਾ ਲਾ ਬੇਟਾ।
ਰੈਮਨੂਰ ਚੱਲਿਆ ਸਕੂਲ ਅੱਜ। ਓਕੇ, ਬਾਏ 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 ਤਾਂ ਕਰ ਦੋ। ਚਲੋ ਜੀ, ਰੈਮਨੂਰ ਗਿਆ ਸਕੂਲ। ਲਓ ਜੀ, ਆ ਗਿਆ ਆਪਣਾ ਘਰ ਤੇ ਆਪਾਂ ਆ ਗਏ ਹਾਂ ਘਰੇ। ਤੇ ਇੱਧਰ ਥੋੜਾ ਨੇਮ ਪਲੇਟ ਦਿਖਾ ਦਈਏ। ਤੇ ਇੱਥੇ ਨਾ ਸਾਰਾ ਆਪਾਂ ਸਾਰਾ ਕੁਝ ਜਿਹੜਾ ਪਾਰਕ ਬਣਾਈ ਸਾਰਾ ਚੱਕਦਾ। ਇੱਥੇ ਨਾ ਆਪਾਂ ਵੱਡੀ ਸਾਰੀ ਥੜੀ ਬਣਾਉਣੀ ਇੱਕ ਪੱਥਰ ਲਾ ਕੇ। ਤੇ ਇੱਧਰ ਆਪਾਂ ਗੇਟ ਸੀ ਜਿਹੜਾ ਇਹ ਬਾਹਰ ਕਰਤਾ ਸੀ, ਪਹਿਲਾਂ ਅੰਦਰ ਲਗਾਈ, ਗੱਡੀ ਆਉਣ ਤੋਂ ਲੱਗਣ ਥੋੜੀ ਦਿੱਕਤ ਲੱਗਦੀ ਸੀਗੀ। ਇੱਥੇ ਹੁਣ ਆਪਾਂ ਲਾਵਾਂਗੇ ਪੱਥਰ ਇਹ ਤੇ ਅੱਜ ਸਾਰੇ ਕੋਲਿਆਂ ਤੇ ਪੱਥਰ ਲਾਵਾਂਗੇ। ਤੇ ਬਾਕੀ ਇੱਕ ਮਹੀਨੇ ਦੇ ਵਿੱਚ ਵਿੱਚ ਤੁਹਾਨੂੰ ਆਪਾਂ ਸਰਪ੍ਰਾਈਜ਼ ਦਵਾਂਗੇ ਬਹੁਤ ਹੀ ਸੋਹਣੀ ਚੀਜ਼ ਦਾ। ਚੈੱਕ ਕਰ ਸਕਦੇ ਹੋ ਜੀ, ਉਧਰ ਆਪਣੀ ਖੜੀ ਹੈ ਛੋਟੀ ਗੱਡੀ। ਇਹ ਆਪਣਾ ਜੀ ਲੋਗੋ ਆ ਜੀ, Ekam wallpaper hub. ਜਿਹਨੇ ਇੰਸਟਾਗ੍ਰਾਮ ਤੇ ਆਪਾਂ ਨੂੰ ਨਹੀਂ ਫੋਲੋ ਕੀਤਾ, ਉਹ ਜਾ ਕੇ ਹੁਣੇ ਫੋਲੋ ਕਰੋ ਤੇ ਜਾ ਕੇ ਨਵੇਂ ਨਵੇਂ ਡਿਜ਼ਾਈਨ ਦੇਖੋ। ਇਹ ਕੁੜੀ ਪਤਾ ਨਹੀਂ ਕੀ ਵਹਿਮ ਚੱਕੀ ਜਾਂਦੀ ਵੀ ਬਾਹਲੀ ਸੋਹਣੀ ਆ। ਇਹ ਨਿਮਰਤ ਖਹਿਰਾ ਜੀ, ਨਿਮਰਤ ਖਹਿਰਾ, ਆਉਣ ਵਾਲੀ, ਆਉਣ ਵਾਲੀ, ਆਉਣ ਵਾਲੀ ਨਿਮਰਤ ਖਹਿਰਾ ਜੀ। ਇਹ ਹਜੇ ਥੋੜਾ ਜਿਹਾ ਤਿਆਰ ਸ਼ਿਆਰ ਹੋ ਰਹੇ ਨੇ। ਕਹਿੰਦੇ ਨਿਮਰਤ ਖਹਿਰਾ, ਕਿਹੜਾ ਗਾਣਾ ਆ ਰਿਹਾ ਪਹਿਲਾਂ ਦੱਸੀ ਮਾੜਾ ਜਿਹਾ ਗਾਣਾ ਦੱਸ ਦੇ ਪਹਿਲਾਂ।
ਮੈਂ ਨਿਮਰਤ ਖਹਿਰਾ ਹੀ ਨਹੀਂ ਹੈਗੀ, ਨਿਮਰਤ ਖਹਿਰਾ ਮੇਰੀ ਕੀ ਰੀਸ ਕਰ ਲੂਗੀ?
ਇਹ ਘੱਟੋ ਘੱਟ ਮੰਨ ਕੇ ਚਲੋ 15 ਤੋਂ 20 ਮਿੰਟ ਹੋ ਗਏ ਨੇ, ਸ਼ੀਸ਼ਾ ਜਿਹੜਾ ਤੇੜਾ ਪਾਉਣ ਵਾਲੀ ਕਰਦੇ ਆ ਸ਼ੀਸ਼ਾ ਜਮਾ।
ਜਮਾ ਵੀ ਗਲਤ, ਜਮਾ ਗਲਤ। ਮੈਨੂੰ ਸਿਰਫ ਹਜੇ 1 ਮਿੰਟ ਹੋਇਆ ਖੜੀ ਨੂੰ।
ਸ਼ੀਸ਼ਾ ਇਹਨਾਂ ਨੇ ਤੋੜਨ ਵਰਗਾ ਕਰਤਾ ਸ਼ੀਸ਼ਾ। ਇਹ ਪਤਾ ਕੀ ਹੈ, ਮੂੰਹ ਹਜੇ ਤਾਂ ਨਹੀਂ ਦਿਖਾਉਣਾ ਵੀ ਜਦੋਂ ਸ਼ੋਅ ਲੱਗੂ ਪਹਿਲਾਂ, ਉਦੋਂ ਕਹਿੰਦੇ ਤਾੜੀਆਂ ਕਹਿੰਦੇ ਦਰਸ਼ਕਾਂ ਦੀਆਂ, ਕਹਿੰਦੇ ਮੇਰੇ ਮਿੱਤਰੋ ਸਿਰਾ ਕਰ ਦੇਣਾ। ਕਹਿੰਦੇ ਉਧਰ ਕਹਿੰਦੇ ਸਾਡਾ ਸ਼ੀਸ਼ੇ ਤੇੜਾਂ ਆ ਗਈਆਂ ਤੇ
ਚੰਗਾ।
ਬਸ ਮੰਨ ਕੇ ਚਲੋ ਜੀ, ਇਹਦਾ ਹੁਣ ਬਸ ਆ ਇੰਡੀਆ ਦੇ ਵਿੱਚ 1-1.5 ਮਹੀਨੇ ਰਹਿ ਗਿਆ, ਕੈਨੇਡਾ ਚੱਲੀ ਆ ਕੁੜੀ ਇਹ।
ਹੋਰ ਹੋਰ ਹੋਰ।
ਤਿਆਰੀ ਹੈ ਕੁੜੀ ਦੀ, ਕੈਨੇਡਾ ਚੱਲੀ ਆ ਇਹ। ਕਹਿੰਦਾ ਜਰਾ ਆ ਪਿਆ ਮੇਰੇ ਮਿੱਤਰ।
ਪੱਤੇ ਡਿੱਗ ਜਾਂਦੇ ਨੇ ਵਿਚਾਰੇ।
ਗਾਣੇ ਤਾਂ ਬੜੇ ਸਿਰੇ ਗਾਉਂਦੀ ਆ ਬਸ। ਇੱਕ ਤਾਂ ਆਵਾਜ਼ ਪਤਾ ਨਹੀਂ ਇੰਨੀ ਸੋਹਣੀ ਕਿਉਂ ਆ ਇਹਦੀ।
ਇਹ ਹਟ ਜਾ ਭਰਾਵਾ।
ਸੱਚ ਉਹ ਕਮਲ, ਕੱਲ ਬੱਸ 'ਚ ਕੀ ਹੋ ਗਿਆ ਮੇਰੇ ਨਾਲ?
ਕਹਿੰਦਾ have a seat.
ਕੱਲ ਬੱਸ 'ਚ ਬਾਈ ਮੈਂ ਬੈਠਾ ਬੱਸ 'ਚ, ਉਹਦੇ ਕੁੜੀ ਬੈਠੀ, ਮੈਂ ਬੱਸ 'ਚ ਖੜਾ ਸੀ। ਮੈਨੂੰ ਕੁੜੀ ਕਹਿੰਦੀ have a seat. ਮੈਂ ਬਹਿ ਗਿਆ ਦੂਜੇ ਪਾਸੇ। ਮੈਂ ਕੁੜੀ ਨੂੰ ਕਿਹਾ, ਮੈਂ ਤੁਸੀਂ ਹੁਣ ਖੜੇ ਹੋਵੋ ਜੀ। ਕਹਿੰਦੀ ਕਿਉਂ? ਮੈਂ ਨਾਲ ਮੇਰਾ ਦੋਸਤ ਵੀ ਆ।
ਕਹਿੰਦਾ have a
have ਉਹ ਸੀਟ, ਮੈਂ ਕਿਹਾ ਤੁਹਾਡੀ। ਲਓ ਵੀ ਮਿੱਤਰੋ, ਆਪਾਂ ਹੋ ਗਏ ਰੈਡੀ ਤੇ ਅੱਜ ਆਪਾਂ ਚੱਲੇ ਆ ਮੂਣਕ ਤੇ ਉੱਥੇ ਵੀਰ ਦੀ ਕੋਠੀ ਆ ਤੇ ਕੋਠੀ ਦਾ ਸਾਇ ਲੈਣ ਚੱਲੇ ਆ ਜੀ ਮੂਣਕ। ਤੇ ਆਜੋ ਜੀ। ਮੌਸਮ ਬਹੁਤ ਸੋਹਣਾ ਹੋਇਆ ਪਿਆ ਤੇ ਆਪਾਂ ਚੱਲੇ ਆ ਹੁਣ ਦਿੜਬੇ। ਭੁੱਖ ਬਹੁਤ ਲੱਗੀ ਪਈ ਆ ਤੇ ਦਿੜਬੇ ਆਪਾਂ ਥੋੜਾ ਜਿਹਾ ਖਾਣਾ ਪੀਣਾ। ਆਪਣਾ ਪ੍ਰਾਹੁਣਾ ਉੱਥੇ ਦਿੜਬੇ ਤੇ ਉਹਦੇ ਕੋਲ ਚੱਲਦੇ ਆ। ਉਹਦੇ ਕਾਲਾਂ ਤੇ ਕਾਲਾਂ ਆਈ ਜਾਂਦੇ ਵੀ ਤੁਸੀਂ ਆ ਜਾਓ, ਆਪਾਂ ਬਹਿੰਦੇ ਆ ਖਾਣੇ ਪੀਣੇ। ਤੇ ਭੈਣ ਦੀ ਕਾਲ ਵੀ ਆਈ ਸੀ ਮੈਨੂੰ ਵੀ ਤੁਸੀਂ ਇੱਥੇ ਖਾ ਪੀ ਕੇ ਜਾਇਓ ਜਦੋਂ ਆਓਗੇ, ਵੀ ਤੁਸੀਂ ਦਿੜਬੇ ਆਇਓ। ਮੈਂ ਉਹਨੂੰ ਕਹਿੰਦਾ ਵੀ ਕੋਈ ਗੱਲ ਨਹੀਂ, ਅਸੀਂ ਰਾਹ 'ਚ ਖਾ ਲਾਂਗੇ। ਉਹ ਕਹਿੰਦੀ ਨਹੀਂ ਨਹੀਂ, ਤੁਸੀਂ ਇੱਥੇ ਵੀ ਆਇਓ ਮਣੀ ਕੋਲੇ, ਖਾ ਪੀ ਕੇ ਤੁਸੀਂ ਫੇਰ ਜਾਇਓ, ਕਿਉਂਕਿ ਸਾਨੂੰ ਬਰਨਾਲੇ ਤੋਂ ਘੱਟੋ ਘੱਟ 120-30 ਕਿਲੋਮੀਟਰ ਹੋ ਗਏ ਚੱਲਣ ਨੂੰ। ਸਵੇਰੇ ਕੁਝ ਖਾਧਾ ਨਹੀਂ ਸੀਗਾ ਤੇ ਹੁਣ ਅਸੀਂ ਚੱਲੇ ਆਂ ਦਿੜਬੇ। ਦਿੜਬੇ ਜਾ ਕੇ ਤੁਹਾਨੂੰ ਮਿਲਦੇ ਆਂ ਜੀ।
ਲਓ ਵੀ ਮਿੱਤਰੋ, ਕਹਿੰਦੇ ਦਿੜਬੇ ਆ ਗਏ ਜੀ। ਹਾਂਜੀ, ਕਿਵੇਂ ਹੋ, ਕਾਇਮ ਹੋ?
ਵਧੀਆ, ਵਧੀਆ।
ਦੁਬਾਰਾ ਕਰ ਦੋ, ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਉਹ ਦਿੜਬੇ ਆ ਗਏ ਸੀ ਮਿੱਤਰੋ ਤੇ ਖਾਣੇ ਪੀਣੇ ਆ। ਇੱਧਰ ਜੱਗੀ ਤੇ ਮੈਂ ਖਾ ਪੀ ਕੇ ਫਿਰ ਤੁਹਾਨੂੰ ਕਰਦੇ ਆ ਗੱਲਬਾਤ। ਲਓ ਜੀ, ਕਹਿੰਦੇ ਪਹੁੰਚ ਗਏ ਆ। ਕਿਹੜਾ ਖਾਣਾ ਓਏ? ਆ ਗੁੱਡੇ ਵਾਲਾ ਖਾਣਾ ਬਦਾਣਾ।
ਇਹ ਨਹੀਂ ਖਾਣਾ ਆਪਾਂ, ਇਹ ਤੇ ਤੇਰੇ ਬਰਥਡੇ ਤੇ ਖਾਵਾਂਗੇ। ਇਹ ਵੀ ਨਹੀਂ ਖਾਣਾ।
ਹਾਂਜੀ, ਭੁਜੀਆ ਬਦਾਨਾ, ਕਿਆ ਬਾਤ। ਹੋਰ ਕਾਇਮ ਆ? ਵਧੀਆ। ਲਓ ਮਿੱਤਰੋ, ਦੇਖਦੇ ਆ ਫਿਰ ਕੀ ਖਾਈਏ ਪੀਏ। ਅਸੀਂ ਲੱਡੂ ਸਮਾਨ ਖਾਸਾ ਪਿਆ ਇੱਥੇ। ਕੀ ਖਾਏਗਾ ਬਾਈ?
ਐਜ ਵਿਸ਼।
ਹੈ?
ਐਜ ਵਿਸ਼।
ਲੈ, ਅੰਗਰੇਜ਼ੀ ਇਹ ਬੋਲਦਾ, as you wish, as you wish. ਆ ਚੱਕ ਓਏ, ਆ ਖਾ, ਇਹ ਤੇਰੇ ਸੈਟਿੰਗ ਹੈ।
ਇਹ ਮਿੱਠੇ ਹੋਣੇ ਆ।
ਸਵਾਦ ਬਹੁਤ ਹੁੰਦਾ ਇਹ। ਐਂਡ ਗੱਲਬਾਤ ਆ। ਪਸੰਦ ਕੁਛ ਨਹੀਂ ਆਇਆ ਓਏ ਇਹਨੂੰ, ਕੁਛ ਨਹੀਂ ਪਸੰਦ ਆਇਆ ਉੱਥੇ। ਤੇ ਇੱਧਰ ਬਾਈ ਜੀ ਕਹਿੰਦੇ ਫਿਰ ਆਪਾਂ ਕਹਿੰਦੇ ਹੋਰ ਪਾਸੇ ਚੱਲਦੇ ਆ ਖਾਣ ਪੀਣ, ਪੀਜ਼ਾ ਪੂਜਾ ਦੇਖਦੇ ਆ ਕੁਛ। ਇਹ ਮੋਟਰਸਾਈਕਲ ਤੇ ਕੱਢਦੇ ਆ ਫਿਰ ਦਿੜਬੇ ਦੇ ਗੇੜੇ ਅੱਜ, ਤੇ ਮਿਲ ਕੇ ਤੁਹਾਨੂੰ ਦਿਖਾਉਣੇ ਆ ਉੱਥੇ ਕੀ। ਇੱਥੇ ਆ ਗਏ ਕਹਿੰਦੇ
ਇਟਾਲੀਅਨ ਪੀਜ਼ਾ।
ਇਟਾਲੀਅਨ ਪੀਜ਼ਾ, ਕਹਿੰਦੇ ਇੱਥੇ ਖਾਂਦੇ ਆ ਪੀਜ਼ਾ। ਕੀ ਹੋ ਗਿਆ? ਕੀ ਕਹਿਣਾ? ਭਾਲਦਾ ਕੁਛ ਤੂੰ ਹਨਾ? ਭਾਲਦਾ ਕੁਛ? ਦੱਸ ਤੂੰ, ਵੜ ਪਹਿਲਾਂ ਅੰਦਰ ਚੱਲ, ਚੱਲ ਅੰਦਰ ਚੱਲ, ਜਾਨਾ ਫਿਰ। ਲਓ ਜੀ, ਕਹਿੰਦੇ ਆ ਗਏ ਇਟਾਲੀਅਨ। ਇੱਥੇ ਦੇਖਦੇ ਆ ਕੀ ਕੀ ਹੈ। ਲੈ ਵੀ ਉਸਤਾਦ, ਦੇਖਦੇ ਕੀ ਖਾਣਾ।
ਉੱਧਰ ਦੇ ਮੈਨਿਊ।
ਹਾਂਜੀ। ਹਾਂਜੀ, ਮੈਂ ਚੈੱਕ ਕਰਾ ਰਿਹਾ ਜੀ।
ਲਓ ਵੀ ਮਿੱਤਰੋ, ਖਾ ਪੀ ਕੇ ਇੱਥੋਂ ਨਿਕਲ ਰਹੇ ਆ। ਹੁਣ ਚੱਲੇ ਆ ਸਿੱਧਾ ਬਰਨਾਲੇ। ਬਰਨਾਲੇ ਜਾ ਕੇ ਤੁਹਾਨੂੰ ਮਿਲਦੇ ਆ। ਪੇਟ ਪੂਜਾ ਹੋ ਗਈ, ਕਿਉਂ ਜੀ? ਓਕੇ ਆ? ਹਾਂਜੀ, ਓਕੇ। ਇੱਕ ਪੀਜ਼ਾ ਕਰਾ ਲਿਆ ਪੈਕ ਘਰ ਵਾਸਤੇ, ਪੀਸ ਦੋ ਲਵਾਏ ਸੀਗੇ ਤੇ ਸਾਥੋਂ ਬਾਕੀ ਖਾਧਾ ਨਹੀਂ ਗਿਆ, ਤੇ ਮੈਂ ਕਿਹਾ ਚਲੋ ਘਰੇ ਲੈ ਜਾਓ ਬਾਈ ਤੁਸੀਂ ਹਨਾ, ਘਰੇ ਸਾਰੇ ਖਾ ਲੈਣਗੇ, ਭੈਣ ਹੋਣੀ ਸਾਰੇ ਰਲ ਕੇ ਖਾ ਲੈਣਗੇ। ਤੇ ਚਲੋ ਜੀ, ਮਿਲਦੇ ਆ ਹੁਣ ਤੁਹਾਨੂੰ ਬਰਨਾਲੇ ਜਾ ਕੇ। ਲਓ ਜੀ, ਕਹਿੰਦੇ ਪੇਟ ਪੂਜਾ ਹੋ ਗਈ ਤੇ ਹੁਣ ਅਸੀਂ ਨਿਕਲ ਚੱਲੇ ਆ ਬਰਨਾਲੇ। ਹਾਂਜੀ, ਕਿੱਦਾਂ ਕਾਇਮ?
ਹਾਂਜੀ ਹਾਂਜੀ, ਓਕੇ ਆ।
ਤੇ ਖਾ ਪੀ ਕੇ ਪੀਜ਼ੇ ਲਵਾਲੇ ਸੀ ਦੋ, ਇੱਕ ਖਾਧਾ ਨਹੀਂ ਗਿਆ, ਇੱਕ ਫਿਰ ਆਪਾਂ ਘਰੇ ਭੇਜਤਾ ਵੀ ਚਲੋ ਸਾਰੇ ਜਾਣੇ ਖਾ ਲਿਓ।
ਇੱਕ ਘਰੇ ਚੱਲ ਗਿਆ।
ਤੇ ਸੀਟ ਬੈਲਟ ਲਾਈਏ ਤੇ ਨਿਕਲ ਚੱਲੇ ਬਰਨਾਲੇ। ਬਰਨਾਲੇ ਜਾ ਕੇ ਤੁਹਾਨੂੰ ਮਿਲਦੇ ਆ। ਹਾਂਜੀ, ਤੇ ਬਾਕੀ ਆਪਣੀ ਇੰਸਟਾਗ੍ਰਾਮ ਤੇ ਆਈਡੀ ਹੈ ਜੀ Ekam wallpaper hub, ਤੇ ਜਾ ਕੇ ਤੁਸੀਂ ਉੱਥੇ ਆਈਡੀ ਨੂੰ ਫੋਲੋ ਕਰੋ ਤੇ ਨਵੇਂ ਨਵੇਂ ਡਿਜ਼ਾਈਨ ਦੇਖੋ, ਨਵੇਂ ਨਵੇਂ ਬੈੱਡਰੂਮ, ਬਹੁਤ ਹੀ ਸੋਹਣੇ ਅੰਟੀਕ ਬੈੱਡਰੂਮ ਆਪਾਂ ਤਿਆਰ ਕੀਤੇ ਹੋਏ ਆ। ਜਾ ਕੇ ਤੁਸੀਂ ਫੋਲੋ ਕਰੋ ਤੇ ਡਿਜ਼ਾਈਨ ਦੇਖੋ। ਬਾਕੀ ਦੂਜੀ ਗੱਲ ਇਹ ਆ ਜੀ, ਸਾਨੂੰ ਨਾ ਕਈ ਦਿਨ ਦੇ ਵਿੱਚ ਘੱਟੋ ਘੱਟ 500 ਤੋਂ 700 ਕਾਲ ਆਉਂਦੀ ਆ, ਤੇ ਕਾਲਾਂ ਤੁਹਾਨੂੰ ਪਤਾ 700 ਦੇ ਵਿੱਚੋਂ ਸਿਰਫ 100 ਕੁ ਕਾਲ ਅਟੈਂਡ ਹੁੰਦੀ ਆ ਤੇ ਬਾਕੀ ਨਹੀਂ ਚੱਕੀ ਜਾਂਦੀਆਂ। ਤੇ ਕਈ ਵੀਰ ਨਾ ਕਮੈਂਟਾਂ ਦੇ ਵਿੱਚ ਗੁੱਸਾ ਕਰ ਜਾਂਦੇ ਆ ਵੀ ਤੁਸੀਂ ਵੀਡੀਓ ਪਾਉਣੇ ਹੋ, ਤੁਸੀਂ ਕਾਲ ਨਹੀਂ ਚੱਕਣੀ, ਇਹ ਉਹ ਹਨਾ। ਤੇ ਮੈਂ ਇਹ ਚੀਜ਼ ਤੋਂ ਸੌਰੀ ਫੀਲ ਕਰਦਾ ਭਰਾ ਬਣ ਕੇ। ਜਿਨ੍ਹਾਂ ਨੇ ਵੀ ਆਪਣੇ ਬੈੱਡਰੂਮ ਜਾਂ ਕੋਈ ਵੀ ਚੀਜ਼ ਤਿਆਰ ਕਰਾਉਣੀ ਆ ਤਾਂ ਸਾਨੂੰ WhatsApp ਤੇ ਮੈਸੇਜ ਕਰ ਲਿਆ ਕਰੋ। WhatsApp ਤੇ ਤੁਹਾਨੂੰ ਸਾਰੇ ਰਿਪਲਾਈ ਕਰਾਂਗੇ। ਮਾਰਨਿੰਗ ਤੋਂ ਲੈ ਕੇ ਸ਼ਾਮ ਤੱਕ ਅਸੀਂ ਰਿਪਲਾਈ ਕਰਦੇ ਹਾਂ ਜੀ, ਸਪੈਸ਼ਲ ਰਿਪਲਾਈ ਕਰਾਂਗੇ। ਤੇ 9781427645 ਆਪਣਾ ਨੰਬਰ ਆ, WhatsApp ਦਾ ਨੰਬਰ ਇਹ ਆ, ਤੇ ਉਹ ਤੇ WhatsApp ਤੇ ਜਾ ਕੇ ਤੁਸੀਂ ਮੈਸੇਜ ਕਰ ਲਿਆ ਕਰੋ ਜਿਹਨੇ ਵੀ ਕੋਈ ਵੀਰ ਭਰਾ ਨੇ ਕੰਮ ਕਰਾਉਣਾ। ਤੇ ਬਾਕੀ ਨਾ ਕਈ ਵੀਰਾਂ ਤੇ ਭਰਾਵਾਂ ਦੇ ਹਨਾ, ਭੈਣਾਂ ਦੇ ਬਹੁਤ ਜ਼ਿਆਦਾ ਮੈਸੇਜ ਆਉਂਦੇ ਆ ਮੈਨੂੰ ਵੀ ਤੁਹਾਡਾ ਬਲੌਗ ਨਹੀਂ ਸਾਨੂੰ ਲੱਭ ਰਿਹਾ, ਇਹ ਉਹ ਹਨਾ। ਤੇ ਜਿਹੜਾ ਸਾਡਾ ਬਲੌਗ ਆ ਨਾ ਜੀ, ਉਹ ਅਸੀਂ Ekam wallpaper hub ਵਾਲੀ ਆਈਡੀ ਤੇ ਅਸੀਂ ਲਿੰਕ ਪਾਉਣੇ ਆ। ਜਦੋਂ ਵੀ ਸਾਡਾ ਬਲੌਗ ਆਊਗਾ ਅਸੀਂ ਲਿੰਕ ਪਾਵਾਂਗੇ, ਲਿੰਕ ਨੂੰ ਤੁਸੀਂ ਜਾ ਕੇ ਓਪਨ ਕਰਿਓ। ਤੇ ਬਾਕੀ ਆਪਣਾ ਪੇਜ ਏਕਮਜੋਤ ਬਰਨਾਲਾ YouTube ਤੇ, ਉਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਪੈ ਗਿਆ ਹੁਣ ਹਾਓ
ਉਹਦੇ ਟਾਇਰ 'ਚ ਹਵਾ ਭਰੀ।
ਹਵਾ ਕੱਢ ਗਈ, ਦੱਬੀ ਤਾਂ ਆਉਣਾ ਗੱਡੀ ਪਾਉਣੀ ਵੀ ਆਉਂਦੀ ਆ। ਹੁਣ ਆਪਾਂ ਕਿਤੇ ਪੜਾਕਾ ਪਾ ਦੀ। ਆਹ ਤਾਂ ਖੋਲ ਲਾ ਪਹਿਲਾਂ। 20 ਰੁਪਈਆਂ ਦੀ ਪਾ ਦੇ ਓਏ, ਇਹ 37 ਰੁਪਏ ਲਿਖਿਆ ਹੋਇਆ ਉਹ। ਹੈਲੋ, ਉਹ 20 ਦੀ ਪਾ ਦੇ, 20 ਦੀ। 10 ਦੀ ਹੋ ਗਈ, 15, 20 ਦੀ ਪਾ ਦੇ, 20 ਰੁਪਏ ਦੀ ਹੋ ਗਈ, ਹੋ ਗਈ, ਹੋ ਗਈ ਬਸ। ਸੋ ਲੋ ਵੀ ਮਿੱਤਰੋ, ਆਪਾਂ ਪਹੁੰਚ ਗਏ ਹਾਂ ਘਰੇ ਤੇ ਘਰੇ ਆ ਗਏ ਆ। ਹੁਣ ਆਪਾਂ ਖਾਣੇ ਪੀਣੇ ਆ ਤੇ ਤੁਸੀਂ ਕਰੋ ਚੈੱਕ ਤੇ ਆਪਾਂ ਚੱਲਦੇ ਆ ਰੈਮਨੂਰ ਕੋਲ, ਰੈਮਨੂਰ ਨਾਲ ਕਰਦੇ ਆ ਗੱਲਬਾਤ। ਕੀ ਬਣਦਾ?
ਵਧੀਆ।
ਘੈਂਟ ਹੈ ਪੂਰਾ। ਕੀ ਖਾ ਰਹੇ ਹਾਂ?
ਜੀਜੀ।
ਜੀ ਲੱਗ ਗਿਆ ਸੀ ਮੇਰੇ ਬਿਨਾਂ ਅੱਜ? ਲੱਗਿਆ ਨਹੀਂਗਾ। ਕੀ ਖਾ ਰਹੇ ਹਾਂ?
ਜੀਜੀ।
ਜੀ ਜੀ ਇੱਧਰ ਕਹਿੰਦੇ ਕਹਿੰਦੇ ਸਿਰਾ ਹੋਇਆ ਪਿਆ ਮੇਰੇ ਮਿੱਤਰੋ, ਕਹਿੰਦੇ ਸੀਕੇ ਦੀਆਂ ਟੀ ਸ਼ਰਟਾਂ ਐ ਇੱਥੇ। ਹੈਂ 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 ਹਾਂ ਵੀ ਕੀ ਖਾ ਰਹੇ ਆ? ਆਹਾ ਓਏ
ਜੀਜੀ।
ਚੀਜੀ ਖਾ ਰਹੇ ਆ। ਹੋਰ ਸਾਰਿਆਂ ਨੂੰ ਕਿਹਾ ਜੇ ਤੁਹਾਨੂੰ ਬਲੌਗ ਸੋਹਣਾ ਲੱਗਿਆ, ਬੋਲੋ,
ਆਈ ਲੋ। ਸਾਰਿਆਂ ਨੂੰ ਸਲਾਮ।
ਜੇ ਸਾਡਾ ਬਲੌਗ ਸੋਹਣਾ ਲੱਗਿਆ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਿਓ।
ਜੇ ਸਾਡਾ ਵਲੌਗ ਸੋਹਣਾ ਲੱਗਾ, ਕਮੈਂਟ ਕਰਿਓ।
ਠੀਕ ਹੈ ਜੀ। ਤੇ ਰੈਮਨੂਰ ਨੇ ਕਿਹਾ ਜੇ ਤੁਹਾਨੂੰ ਸਾਰਾ ਬਲੌਗ ਸੋਹਣਾ ਲੱਗਿਆ ਇਹ ਵਾਲਾ ਤਾਂ ਕਮੈਂਟ ਜ਼ਰੂਰ ਕਰਿਓ। ਸੋ ਲੋ ਜੀ, ਜੇ ਤੁਹਾਨੂੰ ਸਾਡਾ ਬਲੌਗ ਸੋਹਣਾ ਲੱਗਿਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਓਕੇ।